ਲੈਂਡ ਪੂਲਿੰਗ ਅਤੇ ਪੰਜਾਬ ਸਰਕਾਰ ਦੇ ਖਿਲਾਫ 28 ਤਰੀਕ ਨੂੰ ShiromaniAkaliDal ਵੱਲੋਂ ਧਰਨਾ ਲਗਾਇਆ ਜਾਣਾ ਹੈ, ਜਿਸ ਦੇ ਚੱਲਦੇ ਹੋਏ ਅੱਜ Mohali ਵਿੱਚ ਦਲਜੀਤ ਚੀਮਾ ਅਤੇ ਐਨ ਕੇ ਸ਼ਰਮਾ ਦੀ ਅਗਵਾਈ ਦੇ ਵਿੱਚ ਰਣਨੀਤੀ ਬਣਾਉਂਦੇ ਹੋਏ ਬੈਠਕ ਕੀਤੀ ਗਈ, ਜਿਸ ਸੰਬੰਧਿਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ShiromaniAkaliDal ਦੇ ਨੇਤਾ ਦਲਜੀਤ ਸਿੰਘ ਚੀਮਾ।
LandPoolingPolicy ਦੇ ਖਿਲਾਫ
ਸਾਹਮਣੇ ਦੇਖ ਕੇ।
ShiromaniAkaliDal ਵੱਲੋਂ ਪਹਿਲਾ ਧਰਨਾ ਲੁਧਿਆਣਾ ਦੇ ਵਿੱਚ ਦਿੱਤਾ ਗਿਆ ਸੀ 22 ਅਗਸਤ ਨੂੰ, ਔਰ 28 ਅਗਸਤ ਨੂੰ ਜਿਹੜਾ ਰਮਾਡਾ ਦੇ ਦਫ਼ਤਰ ਦੇ ਸਾਹਮਣੇ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ 28 ਤਰੀਕ ਨੂੰ ਸਾਡਾ ਧਰਨਾ ਇੱਥੇ। ਅੱਜ Mohali ਦੀ ਜਿਹੜੀ ਸਾਡੀ ਜ਼ਿਲ੍ਹੇ ਦੀ ਜਥੇਬੰਦੀ ਹੈ, ਉਹਦੀ ਸਾਰਿਆਂ ਦੀ ਮੀਟਿੰਗ ਜਿਹੜੀ ਹੈ ਉਹ ਮੈਂ ਤੇ ਐਨ ਕੇ ਸ਼ਰਮਾ ਸਾਹਿਬ ਨੇ ਅੱਜ ਇੱਥੇ ਆ ਕੇ ਕੀਤੀ ਹੈ। ਔਰ ਮੈਨੂੰ ਖੁਸ਼ੀ ਹੈ ਕਿ ਸਾਰੀ ਜਥੇਬੰਦੀ ਜਿਹੜੀ ਆ ਹੁੰਮ ਹੁਮਾ ਕੇ ਇਹਦੇ ਵਿੱਚ ਪਹੁੰਚੀ। ਔਰ ਜਿਹੜੀ LandPoolingPolicy ਹੈ, ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਕਿਸਾਨੀ ਨੂੰ ਤਬਾਹ ਕਰਨ ਵਾਲੀ ਪਾਲਿਸੀ ਹੈ, ਕਿਸਾਨਾਂ ਕੋਲੇ ਜ਼ਮੀਨ ਧੱਕੇ ਨਾਲ ਖੋਹਣ ਵਾਲੀ ਪਾਲਿਸੀ ਹੈ। ਔਰ ਭਾਵੇਂ ਸਰਕਾਰ ਬੜੀਆਂ ਕੋਸ਼ਿਸ਼ਾਂ ਕਰ ਰਹੀ ਹੈ ਆਪਣੇ ਝੂਠ ਨੂੰ ਛੁਪਾਉਣ ਵਾਸਤੇ, ਜਿਹੜੀਆਂ ਹੇਰਾਫੇਰੀਆਂ ਕੀਤੀਆਂ ਜਾ ਰਹੀਆਂ ਉਹਨੂੰ ਛੁਪਾਉਣ ਵਾਸਤੇ, ਪਰ ਪੰਜਾਬ ਦਾ ਕਿਸਾਨ ਜਾਗਰਤ ਹੈ, ਹੁਣ ਸਰਕਾਰ ਦੀਆਂ ਗੱਲਾਂ 'ਚ ਆਉਣ ਵਾਲਾ ਨਹੀਂ ਹੈ। ਇੱਕ ਤਾਂ ਆਹ ਜਿਹੜਾ ਡਾਕੂਮੈਂਟ ਹੈ, ਇਹ ਸਰਕਾਰ ਨੇ ਕੱਢਿਆ ਲੋਕਾਂ ਨੂੰ ਸਮਝਾਉਣ ਵਾਸਤੇ, ਫ੍ਰੀਕੁਐਂਟਲੀ ਆਸਕਡ ਕੁਐਸਚਨਸ, ਲੋਕਾਂ ਦੇ ਸ਼ਿਕਵੇ ਦੂਰ ਕਰਨ ਵਾਸਤੇ। ਮੈਂ ਇਹਦੇ ਤੋਂ ਹੀ ਦੋ ਲਾਈਨਾਂ ਪੜ੍ਹਾਂਗਾ, ਤੁਹਾਨੂੰ ਪਤਾ ਲੱਗ ਜੂਗਾ ਆਪਣੇ ਆਪ ਕਿ ਪਾਲਿਸੀ ਪੰਜਾਬ 'ਚ ਬਣੀ ਹੈ ਕਿ ਦਿੱਲੀ ਬਣੀ। ਉਹ ਕਹਿੰਦੇ ਨੇ ਚੋਰ ਜਦੋਂ ਚੋਰੀ ਕਰਦਾ ਤੇ ਕੋਈ ਨਾ ਕੋਈ ਲੂਪ ਹੋਲ ਜਿਹੜਾ ਵਿੱਚ ਛੱਡ ਜਾਂਦਾ। ਇੱਥੇ ਵੀ ਇਹਨਾਂ ਨੇ ਜਿਹੜੀ ਹੈ ਜਸਟੀਫਿਕੇਸ਼ਨ ਦਿੱਤੀ ਹੈ। ਪਹਿਲੀ ਤੇ ਗੱਲ ਹੈ ਕਿ ਇਹਨਾਂ ਨੇ ਕਿਹਾ ਹੈ ਕਿ ਜੇਕਰ ਵਿਕਾਸ ਅਥਾਰਟੀਆਂ ਇੰਨੀ ਜ਼ਮੀਨ ਵਿਕਸਿਤ ਕਰਨਗੀਆਂ ਤਾਂ ਕੀਮਤਾਂ ਵਿੱਚ ਭਾਰੀ ਗਿਰਾਵਟ ਆਏਗੀ। ਇੱਥੇ ਲੋਕਾਂ ਨੂੰ ਸਮਝਾ ਰਹੇ ਆ, ਕਹਿ ਕੀ ਰਹੇ ਆ ਕਿ ਇਹ ਜਿਹੜੇ 25 ਸ਼ਹਿਰ ਆ ਜਿੱਥੇ ਅਸੀਂ ਲੈਂਡ ਪੂਲਿੰਗ ਦੀ ਯੋਜਨਾ ਬਣਾਈ ਹੈ, ਇੱਥੇ ਅਸੀਂ 25,000 ਏਕੜ ਰਕਬਾ ਅਕਵਾਇਰ ਕਰਨਾ। ਉਹ ਪੰਜਾਬ ਦੀ ਜਨਤਾ ਨੂੰ ਪਤਾ ਲੱਗ ਗਿਆ, 25 ਦੀ 65 ਹੈ।
ਹੁਣ ਇਹ ਕਹਿੰਦੇ ਜੇਕਰ ਅਸੀਂ ਨੋਇਡਾ, ਗ੍ਰੇਟਰ ਨੋਇਡਾ ਅਤੇ ਗੁੜਗਾਉਂ ਵਰਗੇ ਸ਼ਹਿਰਾਂ ਨੂੰ ਵੇਖੀਏ ਤਾਂ ਤਜਰਬਾ ਦੱਸਦਾ ਹੈ। ਇਹ ਤਜਰਬਾ ਕਿੱਥੇ ਆ? ਨੋਇਡਾ, ਗ੍ਰੇਟਰ ਨੋਇਡਾ, ਗੁੜਗਾਉਂ ਦਾ। ਇਹ ਤਾਂ ਹੀ ਕਹਿ ਰਹੇ ਵੀ ਪਾਲਿਸੀ ਦਿੱਲੀ। ਹੁਣ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੰਗਰੂਰ ਦਾ ਤਜਰਬਾ, ਧੂਰੀ ਦਾ ਤਜਰਬਾ, ਪੰਜਾਬ ਦੇ ਚਲੋ ਸ਼ਹਿਰਾਂ ਦਾ ਤਜਰਬਾ ਉਹਨਾਂ ਨੂੰ ਹੋ ਸਕਦਾ। ਆ ਜਿਹੜਾ ਆਪਣੇ ਹੱਥਾਂ ਨਾਲ ਲਿਖ ਕੇ ਦੇ ਰਹੇ ਹੋ, ਇਹ ਕਹਿੰਦੇ ਕਿ ਤਜਰਬਾ ਦੱਸਦਾ ਹੈ ਕਿੱਥੇ ਦਾ? ਨੋਇਡਾ ਦਾ, ਗ੍ਰੇਟਰ ਨੋਇਡਾ ਦਾ, ਗੁੜਗਾਉਂ ਦਾ। ਤੇ ਇਹਨਾਂ ਸ਼ਹਿਰਾਂ ਨੂੰ ਵੇਖੀਏ ਤਾਂ ਤਜਰਬਾ ਦੱਸਦਾ ਹੈ ਕਿ ਸ਼ਹਿਰ ਅਸਟੇਟ ਤੇ ਵਿਕਾਸ ਤੋਂ ਬਾਅਦ ਜ਼ਮੀਨਾਂ ਦੀਆਂ ਕੀਮਤਾਂ ਅਸਮਾਨ ਨੂੰ ਛੂਹ ਗਈਆਂ। ਇਹ ਦੇਖੋ, ਸਬਜ਼ ਬਾਗ ਪੰਜਾਬ ਨੂੰ ਦਿਖਾ ਰਹੇ ਆ। ਇਹਨਾਂ ਨੂੰ ਪੁੱਛੋ ਵੀ ਦਿੱਲੀ ਦੀ ਜਿਹੜੀ ਆਬਾਦੀ ਆ ਉਹ ਕਿੰਨੀ ਹੈ ਤੇ ਆ Mohali ਦੀ ਆਬਾਦੀ ਕਿੰਨੀ ਹੈ, ਤੇ ਉਸ ਤੋਂ ਵੀ ਜਿਹੜੇ ਛੋਟੇ ਛੋਟੇ ਆ ਰੋਪੜ ਦੀ ਆਬਾਦੀ ਕਿੰਨੀ ਹੈ, ਜਿਹੜੇ ਬਾਕੀ ਛੋਟੇ ਛੋਟੇ ਸ਼ਹਿਰ ਉਹਨਾਂ ਦੀ ਆਬਾਦੀ ਕਿੰਨੀ, ਤੇ ਤੁਸੀਂ ਰਕਬਾ 65,000 ਏਕੜ ਜਿਹੜਾ ਅਕਵਾਇਰ ਕਰ ਰਹੇ, ਡਿਮਾਂਡ ਕਿੱਥੇ ਆ ਉਸਦੀ? ਇੱਕ ਕਿਸਾਨਾਂ ਨੂੰ ਕਹਿ ਰਹੇ ਨਾ ਵੀ ਜੇ ਕਿਸੇ ਨੇ ਸਵੈ ਇੱਛਾ ਨਾਲ ਦੇਣੀ ਹੈ ਤਾਂ ਦੇ ਦਿਓ, ਜੇ ਨਹੀਂ ਦੇਣੀ ਤੇ ਸਾਡੇ ਵੱਲੋਂ ਕੋਈ ਨਹੀਂ ਆ। ਉਹਦਾ ਵੀ ਕਿਸਾਨਾਂ ਵਾਸਤੇ ਲਿਖਿਆ ਇਹਨੇ, ਕਿਸਾਨ ਧਿਆਨ ਨਾਲ ਪੜ੍ਹ ਲੈਣ। ਉਹਦੇ 'ਚ ਪੁੱਛਿਆ ਗਿਆ ਕਿ ਕੀ ਜਿਹੜਾ ਕਿਸਾਨ ਜਿਹੜਾ ਨਹੀਂ ਦੇਣੀ ਚਾਹੁੰਦਾ ਜ਼ਮੀਨ ਲੈਂਡ ਪੂਲਿੰਗ ਵਾਸਤੇ, ਕੀ ਉਹ ਉਸ ਜ਼ਮੀਨ ਦੀ ਆਪ CLU ਕਰਾ ਸਕਦਾ? ਅੱਜ ਕਿਸਾਨ ਨੂੰ ਖੁੱਲ੍ਹਾ ਹੈ, ਜੇ ਉਹ ਮੈਰਿਜ ਪੈਲਸ ਖੋਲ੍ਹਣਾ ਚਾਹਵੇ ਤਾਂ ਆਪਣਾ CLU ਕਰਾ ਲੈਂਦਾ, ਜੇ ਉਹ ਹੋਟਲ ਖੋਲ੍ਹਣਾ ਚਾਹਵੇ ਤੇ ਉਹ CLU ਕਰਾ ਲੈਂਦਾ, ਜੇ ਉਹ ਹਸਪਤਾਲ ਨੂੰ ਕੋਈ ਜ਼ਮੀਨ ਦੇਣੀ ਚਾਹਵੇ ਤੇ ਉਹ CLU ਕਰਾ ਲੈਂਦਾ, ਜੇ ਕੋਈ ਫੈਕਟਰੀ ਲਾਉਣੀ ਚਾਹਵੇ, ਕੋਈ ਖੇਤੀ ਦੇ ਆਧਾਰ ਤੇ ਫੈਕਟਰੀ ਲਾਉਣੀ ਚਾਹਵੇ ਤਾਂ CLU ਕਰਾ ਕੇ ਲਾ ਸਕਦਾ, ਕੋਈ ਭੱਠਾ ਲਾਉਣਾ ਚਾਹਵੇ ਤੇ ਉਹ CLU ਕਰਾ ਕੇ ਲਾ ਸਕਦਾ। ਹੁਣ ਇੱਥੇ ਸਜ਼ਾ ਕੀ ਦੇਣੀ ਹੈ ਜਿਹੜਾ ਕਿਸਾਨ ਨਹੀਂ ਮੰਨੇਗਾ ਲੈਂਡ ਪੂਲਿੰਗ ਵਾਸਤੇ? ਇਹਦੇ 'ਚ ਲਿਖਿਆ ਕਿ ਨਹੀਂ, ਸਰਕਾਰ ਨੇ ਪ੍ਰਸਤਾਵਿਤ ਸੈਕਟਰ ਜ਼ੋਨਾਂ ਯੋਜਨਾਵਾਂ ਵਿੱਚ ਜ਼ਮੀਨ ਦੇ ਟੁਕੜਿਆਂ ਨਾਲ ਸੰਬੰਧੀ ਜ਼ਮੀਨੀ ਵਰਤੋਂ ਤਬਦੀਲੀ CLU ਦੀ ਅਰਜ਼ੀਆਂ ਤੇ ਵਿਚਾਰ ਨਾ ਕਰਨ ਦਾ ਫੈਸਲਾ ਕੀਤਾ। ਤੇ ਹੋਰ ਕੀ ਸਜ਼ਾ ਦੇਣੀ ਤੁਸੀਂ ਉਹਨੂੰ? ਉਹਨੂੰ ਕਲੀਅਰ ਕੱਟ ਕਹਿਤਾ ਵੀ ਤੇਰੀ ਜ਼ਮੀਨ ਏਦਾਂ ਹੀ ਇੱਥੇ ਟੋਏ ਬਣ ਕੇ ਪਈ ਰਹੂਗੀ, ਤੇਰੇ ਆਲੇ ਦੁਆਲੇ ਜਿਹੜੀਆਂ ਚੀਜ਼ਾਂ ਬਣ ਜਾਣਗੀਆਂ, ਪਰ ਤੂੰ ਸਾਰੀ ਉਮਰ ਇਹਦੇ ਤੇ CLU ਕਰਾ ਕੇ ਤੇ ਇਹਦੀ ਕੀਮਤ ਵਧਾ ਕੇ ਕਿਤੇ ਕਮਰਸ਼ੀਅਲ ਕੰਮ ਵਾਸਤੇ, ਕਿਤੇ ਮਾਰਕੀਟ ਕੱਟਣ ਵਾਸਤੇ, ਕਿਤੇ ਹੋਰ ਵਾਸਤੇ ਤੂੰ CLU ਕਰਾ ਕੇ ਟੈਕਸ ਦੇ ਕੇ ਵੀ ਨਹੀਂ ਕਰ ਸਕਦਾ। ਤੇ ਇਸ ਤੋਂ ਵੱਡਾ ਫਰਾਡ ਤੁਸੀਂ ਕਿਸਾਨੀ ਦੇ ਨਾਲ ਕੀ ਕਰਨਾ?